ਹਾਂਜੀ ਸਰ ਮੇਰਾ ਨਾਮ ਗੁਰਦੀਪ ਕੌਰ ਆ ਇਹ ਹੈਗੀ 골ਡੀ ਵੀਰਜੀ ਹੁਣਾ ਦੀ ਦੁਕਾਨ ਆ ਮੇਰਾ ਦੀ ਦੁਕਾਨ ਤੇ ਰੋਜ਼ ਜਾਂਦਾ ਵਾ ਤਕਰੀਬਨ ਲਾਈਨਿੰਗਾ ਲੈਣਾ ਅੱਜ ਵੀ ਮੈਂ ਦੁਪਹਿਰ ਦੇ 3:00 ਵਜੇ ਸੀ ਕਿ ਮੈਂ ਆਈ ਹੀ ਲਾਈਨਿੰਗਾ ਲੈਣ ਮੂ ਠੀਕ ਆ ਕੰਮ ਆ ਸਾਡਾ ਤੇ ਮੈਂ ਲਾਈਨਿੰਗਾ ਲੈਣ ਆਈ ਸੀ ਇਹਨਾਂ ਕੋ ਤੇ ਇਹ ਦੀਦੀ ਮੈਨੂੰ ਲਾਈਨਿੰਗਾ ਦਿਖਾਉਂਦੇ ਸੀ ਕਿ ਪਿੱਛੇ ਬੈਗ ਤੇ ਪਈਆਂ ਇਹਨਾਂ ਨੇ ਤੇ ਮੈਂ ਉੱਥੇ ਲਾਈਨਿੰਗਾ ਵੇਖਣ ਦੀ ਦੋ ਲੇਡੀਜ਼ ਆਈਆਂ ਤੇ ਉਹਨਾਂ ਨੇ ਮੇਰੇ ਬੈਗ ਚ ਪਰਸ ਕੱਢ ਲਿਆ ਮਨ ਲੱਗੀ ਨਾ ਉੱਚ ਤਕਰੀਬਨ ਤਰੀਕਨ 25-26000 ਰੁਪਿਆ ਸੀਗਾ ਇਹਦੇ ਕਰੀਬ ਤੇ ਵਸ ਐਸੀ ਉਹ ਸਦੇ ਰਿਕਾਰਡਿੰਗ ਕਿੱਥੇ ਆਏ ਨਾ ਇਸ ਸ਼ਾਪ ਤੇ ਫਿਰ ਸੀ ਸੀਸੀਟੀਵੀ ਕੈਮਰਾ ਚੈੱਕ ਕੀਤਾ ਨਾ ਤੇ ਦੇਖਿਆ ਉਥੇ ਉਹਨਾਂ ਨੂੰ ਲੇਡੀਜ਼ ਦਾ ਦਿਸਿਆ ਸਾਨੂੰ ਬਾਕਾਇਦਾ ਉਹਨਾਂ ਨੇ ਮੇਰੇ ਬੈਗ ਚੋਂ ਮੇਰੀ ਪਰਸ ਗੱਡਿਆ ਤੇ 25000 25 26 ਦੇ ਹਜ਼ਾਰ ਕਰੀਬ ਹੋਣੇ ਆ ਭਾਜੀ ਕਹਿ ਸਕਦੇ ਹਾਂਜੀ ਤੁਸੀਂ ਪੁਲਿਸ ਕੰਪਲੇਂਟ ਧਾਰੀਵਾਲ ਪੁਲਿਸ ਨੂੰ ਇਸ ਦੀ ਹਾਂਜੀ ਗਏ ਸੀ ਮੇਰੇ ਹਸਬੰਦ ਸ਼ਾਮੀ ਥੋੜੇ ਬਿਜ਼ੀ ਸੀਗੇ ਉਹ ਕਹਿੰਦੇ ਸਵੇਰੇ ਆਇਓ ਮੈਂ ਵੀ ਸ਼ਾਇਦ ਉਹਨਾਂ ਨੇ ਕੰਪਲੇਂਟ ਲੈ ਕੇ ਰੱਖ ਲਈ ਹੈ ਜਾਂ ਸਵੇਰੇ ਉਹਨਾਂ ਨੇ ਫਿਰ ਬੁਲਾਇਆ ਵਾ ਹੁਣ ਇਹਦਾ ਤਾਂ ਨਹੀਂ ਮੁੰਚੀ ਸਾਹਿਬ ਮਿਲੇ ਸੀਗੇ ਉੱਥੇ ਔਰ ਕੋਈ ਹਨ ਐਸਾ ਚੋ ਮੈਮ ਹੈ ਨਹੀਂ ਸੀ ਉੱਥੇ ਜਲਦੀ ਇਹਨਾਂ ਨੂੰ ਫੜਿਆ ਗਏ ਸਾਡੇ ਹੱਕ ਹਲਾਲ ਦੀ ਕਮਾਈ ਆ ਅਸੀਂ ਸਾਰਾ ਦਿਨ ਮਿਹਨਤ ਕਰੀਦੀ ਆ ਇੰਨੀ ਤੇ ਆ ਕੇ ਮਿੰਟ ਚ ਲੈ ਕੇ ਗਈਆਂ ਇਦਾਂ ਤੇ ਫਿਰ ਔਖਾ ਹੀ ਆ ਸ਼ਹਿਰ ਚ ਇਦਾਂ ਤੇ ਫਿਰ ਘੁੰਮ ਨਹੀਂ ਸਕਦਾ ਕੋਈ ਬੰਦਾ ਸੇਫ ਹੀ ਨਹੀਂ ਆ ਅਸੀਂ ਗੋਲਡੀ ਦੁਪੱਟਾ ਉਸ ਤੋਂ ਆ ਸਾਡੇ ਕੋਲ ਐ ਕਸਟਮਰ ਆਏ ਸੀ ਰੈਗੂਲਰ ਦੇ ਸਾਡੇ ਕਸਟਮਰ ਆ ਸਾਡੇ ਕੋਲ ਸਮਾਨ ਵਗੈਰਾ ਲੈ ਆਨੰਦਦੇ ਆ ਮੈਂ ਇਹਨਾਂ ਨੂੰ ਸਮਾਨ ਦੇਣ ਪਿੱਛੇ ਗਈਆਂ ਦੋ ਲੇਡੀਜ਼ ਆਈਆਂ ਤੇ ਉਹਨਾਂ ਨੇ ਇਹਨਾਂ ਦੇ ਪਰਸ ਚੋਂ ਪਰਸ ਕੱਢ ਲਿਆ ਬੈਗ ਵਿੱਚੋਂ ਇਹ ਪਰਸ ਕੱਢ ਲਿਆ ਤੇ ਨਾਲ ਹੀ ਚਲੇ ਗਈਆਂ ਕੁਛ ਵੀ ਨਹੀਂ ਲਿਆ ਉਹਨਾਂ ਨੇ ਤੇ ਚਲੇ ਗਈਆਂ ਤੇ ਅਸੀਂ ਮੰਗਾਈ ਕਰਨਿਆ ਕਿ ਕਸਮਰ ਨੇ ਤੇ ਆਣਾ ਹੀ ਹੁੰਦਾ ਤੇ ਇਹੋ ਜਿਹੇ ਚੋਰ ਲੋਕਾਂ ਤੇ ਮਤਲਬ ਕਾਬੂ ਕੀਤਾ ਪਾਇਆ ਜਾਏ ਤਾਂ ਕਿ ਇਹ ਹੋ ਜੇ ਜਿਹੜੇ ਕਸਮਰ ਨੂੰ ਖਰਾਬ ਕਰਦੀਆਂ ਨਾ ਹੋਣਾ ਇਹੋ ਜਿਹਾ ਕੰਮ ਚੋਰੀ ਚਾਰੀ ਰੋਕੀ ਜਾਏ ਕਦੀ ਅਸਰ ਨਹੀਂ ਹੋਇਆ